ਵਲੇ ਖੱਬੀਖਾਨ ਬਣਦੇ ਸੀ ਬਾਰਦਾਤ ਤੋਂ ਪਹਿਲਾਂ ਹੀ ਚੱਕ ਲੈ ਤੁਸੀਂ ਦੇਖ ਰਹੇ ਹੋ ਬੀਬੀ ਸ ਇੰਟਰਨੈਸ਼ਨਲ ਰੇਡੀਓ ਮੈਂ ਕਾਲ ਅਕਟਾਰੀਆ ਪਟਿਆਲਾ ਪੁਲਿਸ ਵੱਲੋਂ ਇੱਕ ਵੱਡੀ ਗੈਂਗਬੜੀ ਨੂੰ ਟਾਲਦੇ ਹੋਏ ਮਾਨੰਵ ਨਿਵਾਸੀ ਰੋਜ਼ ਕਲੋਨੀ ਰਾਜਪੁਰਾ ਪਟਿਆਲਾ ਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਹਫਤੇ ਤੱਕ ਚੱਲੇ ਆਪਰੇਸ਼ਨ ਦੌਰਾਨ 10 ਆਧੁਨਿਕ ਪਿਸਤੌਲ ਤੇ ਕਲਵਰ ਬਰਾਮਦ ਕੀਤਾ ਹੈ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ 1 ਸਾਲ ਪਹਿਲਾਂ ਪੁਲਿਸ ਥਾਣਾ ਕੋਤਵਾਲੀ ਖੇਤਰ ਵਿੱਚ ਅਮਨਦੀਪ ਸਿੰਘ ਉਰਫ ਜੱਟ ਅਤੇ ਉਸਦੇ ਸਾਥੀਆਂ ਨੇ ਅਪਰਾਧੀ ਤੇਜਪਾਲ ਮਹਿਰਾ ਦਾ ਕਤਲ ਕਰ ਦਿੱਤਾ ਸੀ ਉਸ ਦਾ ਬਦਲਾ ਲੈਣ ਲਈ ਮਾਨਮਨੇਮ ਅਮਨਦੀਪ ਸਿੰਘ ਮੌਜੂਦਾ ਸਮੇਂ ਨਿਹਾਇਕ ਕਹਿਆ ਨਿਆਇਕ ਰਿਹਾਸਤ ਵਿੱਚ ਹੈ ਅਤੇ ਉਸ ਦੇ ਸਾਥੀਆਂ ਨੂੰ ਖਤਮ ਕਰਨ ਦੀ ਸਾਜ਼ਿਸ਼ ਦਾ ਜੀ ਸੀਆਈ ਸਟਾਫ ਪਟਿਆਲਾ ਟੀਮ ਵੱਲੋਂ ਭਰੋਸੇਯੋਗ ਜਾਣਕਾਰੀ ਤੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਸਾਜ਼ਿਸ਼ ਨੂੰ ਅਜਾਮ ਦੇ ਤੋਂ ਪਹਿਲਾਂ ਹੀ ਰੋਕ ਲਿਆ ਐਫ ਆਈ ਆਰ ਦਰਜ ਕਰ ਲਈ ਅਤੇ ਜਾਂਚ ਜਾਰੀ ਰਹਿਣ ਦੇ ਨਾਲ ਨਾਲ ਹੋਰ ਗ੍ਰਿਫਤਾਰੀਆਂ ਹੋਣ ਦੀ ਵੀ ਸੰਭਾਵਨਾ ਹੈ ਤੁਹਾਨੂੰ ਖਬਰ ਕਿਹੋ ਜਿਹੀ ਲੱਗੀ ਸਾਡਾ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਤੇ ਸਾਡਾ YouTube ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣਾ ਹੈ ਇੰਚਾਰਜ ਸੀਆਈਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ ਜਿਹੜੇ ਕੀ ਲੋਰੈਂਸ ਬਿਸ਼ਨੋਈ ਤੇ ਲਵ ਲਾਹੌਰੀਆ ਉਰਫ ਲਵ ਸੰਧੂ ਗੈਂਗ ਨਾਲ ਸੰਬੰਧਿਤ ਸੀਗੇ ਤੇ ਇਹਨਾਂ ਤੋਂ ਭਾਰੀ ਮਾਤਰਾ ਚ ਸੋਫਿਸਟੀਕੇਟਿਡ ਪਿਸਟਲ ਮੈਗਜ਼ੀਨ ਤੇ ਰੌਂਦ ਬਰਾਮਦ ਹੋਏ ਟੋਟਲ ਰਿਕਵਰੀ 10 ਵੈਪਨਸ 10 ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਤੇ ਇਹ ਦੋ ਦੋਸ਼ੀ ਜਿਹੜੇ ਆ ਇਹਨਾਂ ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹੌਰੀਆ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ ਇਹਨਾਂ ਨੇ 2024 ਚ ਤੇਜਪਾਲ ਮਹਿਰਾ ਕਤਲकांड ਹੋਇਆ ਸੀ ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਦੇ ਚ ਤੇਜਪਾਲ ਮਹਿਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇੱਕ ਭਾਰੀ ਮਾਤਰਾ 'ਚ ਅਸਲਾਮਨੀਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ ਜਿਹੜਾ ਇਸ ਸਮੇਂ ਜੇਲ੍ਹ 'ਚ ਹੈਗਾ ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੌਰੈਂਸ ਬਿਸ਼ਨੋਈ ਤੇ ਲਵ ਲਾਹੌਰੀਏ ਗੈਂਗ ਨਾਲ ਸੰਬੰਧਿਤ ਤੇ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ ਦੋਨੇ ਗੈਂਗਸਟਰਾਂ ਦਾ ਕ੍ਰਿਮినਲ ਪਿਸ਼ੋਕੜਾ ਦਾ ਸਚਿਨ ਤੇ ਮਾਨਵ ਗੁਰੂ ਗਾਂਧੀ ਦੋਨਾਂ ਤੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ ਸੰਗੀਨ ਧਰਾਵਾਂ ਦੇ ਮੁਕੱਦਮੇ ਦਰਜ ਨੇ ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ ਉਹਨੂੰ ਅਸੀਂ ਅਵਰਟ ਕੀਤਾ ਉਹਨੂੰ ਮਤਲਬ ਤਾਲਿਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਕਿ ਲੌਰੈਂਸ ਬਿਸ਼ਨੋਈ ਗੈਂਗ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲਿਏ ਗੁਰਗੇ ਕਹਿ ਲਿਏ ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਸੱਤ ਜਿਹੜੀ ਆ ਉਹ ਪਹੁੰਚੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਿਮੀਨਲਸ ਨੂੰ ਸਖ਼ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ ਜ਼ੀਰੋ ਟੋਲਰੈਂਸ ਹੈਗੀ ਹੈ ਟੀਵਰਡਸ ਗੈਂਗਸਟਰਸ ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂਗਾ ਤੇ ਅਸੀਂ ਬਹੁਤ ਸਖ਼ਤਾਈ ਨਾਲ ਉਹਦੇ ਤੇ ਕਾਰਵਾਈ ਕਰਾਂਗੇ ਇਹਨਾਂ ਦੇ ਹੋਰ ਵੀ ਕੋਈ ਕੈਂਡੀ ਲੋਕਲ ਮੁੰਡੇ ਹੈ ਜਾਂ ਨਹੀਂ ਦੇਖੋ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰੀਏ ਦੇ ਰਾਹੀ ਇਹ ਲਾਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ 'ਚ ਸੀਗੇ ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਹੈ ਬੜੀ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਆ ਉੱਚ ਕੁਆਲਿਟੀ ਦੇ ਸੌਫਟਵੇਅਰ ਰਾਹੀਂ ਇਹਨਾਂ ਦੇ ਮੋਬਾਈਲ ਦਾ ਡਾਟਾ ਵੀ ਅਸੀਂ ਰਿਕਵਰ ਕਰਾਇਆ ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਹੇ ਸੀ ਜਿਵੇਂ ਕਿ ਸਿਗਨਲ ਐਪ ਜ਼ਿਗਾਨਾ ਐਪ ਟੈਲੀਗ੍ਰਾਮ ਐਪ ਉਹਨਾਂ ਦਾ ਵੀ ਡਾਟਾ ਸੀ ਰੀਟਰੀਵ ਕਰਾ ਰਹੇ ਹਾਂ ਤੇ WhatsApp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਹਾਂ ਤੇ ਇਹਨਾਂ ਦੇ ਫੋਨ 'ਚੋਂ ਕਈ ਫੋਟੋਆਂ ਫੋਟੋਗ੍ਰਾਫਸ ਪਿਕਚਰਜ਼ ਇਹਨਾਂ ਦੀਆਂ ਹੋਰ ਵੀ ਗੈਂਗਸਟਰ ਨਾਲ ਸਾਹਮਣੇ ਆਈਆਂ ਨੇ ਤੇ ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਉਹਨਾਂ ਨੂੰ 2027 ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਵੀ ਇਸ ਪੂਰੇ ਨੈਟਵਰਕ 'ਚ ਹੋਰ ਜਿਹੜੀ ਰਸਤਾ ਹੋਣ ਦੀ ਸਾਨੂੰ ਉਮੀਦ ਹੈਗੀ ਹੈ। ਜਵਾਨ ਤੋਂ ਆਏ ਹੋ ਸੀ ਜਾਂ ਕੋਈ ਮਾਰਕਟ ਸੀ ਇਹ ਜਿਹੜੇ ਇਹਨਾਂ ਦੇ ਕੇਸ ਸੀਗੇ ਉਹਨਾਂ ਚੋਂ ਇੱਕ ਕੇਸ ਚ ਭਗੌੜਾ ਸੀਗਾ ਤੇ ਦੂਜਾ ਜ਼ਮਾਨਤ ਤੇ ਆਇਆ ਸੀ ਗ੍ਰਿਫਤਾਰੀ ਕਿੱਥੇ ਹੋਈ ਸੀ ਸਰ ਗ੍ਰਿਫਤਾਰੀ ਕਲੌੜੀ ਗੇਟ ਦੇ ਲਾਗੇ ਹੋ ਜਿਹੜਾ ਆਪਣਾ ਕਲੌੜੀ ਗੇਟ ਦੀ ਮੜੀਆਂ ਦੇ ਲਾਗੇ ਹੋ ਸਰ ਇਹ ਵੈਪਨ ਬਹੁਤ ਆਧੁਨਿਕ ਨੇ ਜੀ ਸਾਰੇ ਆਟੋਮੈਟਿਕ ਵੈਪਨਸ ਨੇ ਕਿੱਥੋਂ ਆਏ ਦੇਖੋ ਜੀ ਵੈਪਨਸ ਬੇਸਿਕਲੀ ਪੰਜਾਬ ਚ ਦੋ ਪ੍ਰਕਾਰ ਦੇ ਆ ਰਹੇ ਆ ਜਿਹੜੇ ਕ੍ਰਾਸ ਬਾਰਡਰ ਵੈਪਨਸ ਆ ਰਹੇ ਆ ਉਹ ਬੇਸਿਕਲੀ ਪਾਕਿਸਤਾਨ ਸਪੌਂਸਰਡ ਟਰੋਰਿਜ਼ਮ ਜਿਹੜਾ ਹੈਗਾ ਹੈ ਉਹ ਵੈਪਨਸ ਬਾਰਡਰ ਏਰੀਆ ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ ਉਹਦੇ ਚ ਜਿਹੜੇ ਇੰਟਰਲੈਂਡ ਤੋਂ ਜਿਹੜੇ ਕੀ ਮਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਦੇ ਜਿੱਥੇ ਕੀ ਛੋਟੀ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ ਕੁਆਲਿਟੀ ਦੇ ਵੈਪਨ ਬਣ ਰਹੇ ਆ ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹਦੀ ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰੋਕਿਊਰਮੈਂਟ ਦਾ ਸੋਰਸ ਸੀਗਾ ਉੱਥੇ ਤੱਕ ਜਾ ਕੇ ਉਹਨੂੰ ਵੀ ਇਸ ਮੁਕਦਮੇ ਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਵੇ। ਪਟਿਆਲਾ ਦੇ ਨੇੜੇ ਬਹੁਤ ਜਿਹੜਾ ਹੈ ਸੂਬਾ ਹੈਗਾ ਹਰਿਆਣਾ ਕਿ ਉਹਦੇ ਨਾਲ ਵੀ ਸੰਬੰਧਿਤ ਸਹਾਦਰੀ ਜਾਂ ਉਹ ਦੇਖੋ ਜੀ ਉਹ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਅਜੇ ਤੇ ਮੈਂ ਜਿਹੜੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਚ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਟ ਇੱਥੇ ਬੇਸਿਕ ਗੱਲ ਇਹੀ ਆ ਕਿ Proactive ਤੇ Swift Policing ਜਿਹੜੀ ਆ LG Police Punjab